ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ ਗੱਲ ਕਰਾਂਗੇ ਯੂਰਪ 'ਚ ਕੀ ਕੀ ਆਪਸ਼ਨਸ ਨੇ ਜੇ ਸਟੂਡੈਂਟਸ ਨੇ ਸਟੱਡੀ visa ਤੇ ਜਾਣਾ ਹੋਵੇ। ਯੂਰਪ ਹਜੇ ਵੀ ਜੇ ਆਪਾਂ ਨਾਰਥ ਇੰਡੀਆ ਦੇ ਹਿਸਾਬ ਨਾਲ ਦੇਖੀਏ ਤਾਂ ਕਾਫੀ ਹੱਦ ਤੱਕ ਅਨਐਕਸਪਲੋਰਡ ਲੱਗ ਰਿਹਾ ਜਾਂ ਇੰਨੀ ਜ਼ਿਆਦਾ ਐਡਵਰਟਾਈਜ਼ਮੈਂਟ ਨਹੀਂ ਹੋਈ। ਸੋ ਪ੍ਰੈਜ਼ੈਂਟਲੀ ਯੂਰਪ ਦੇ ਕਈ ਕੰਟਰੀਜ਼ ਦੀ ਗੱਲਬਾਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਹੈ। ਕਿਉਂ ਹੈ? ਕੀ ਕੁਝ ਪੋਜ਼ਿਟਿਵਿਟੀ ਆਈ ਹੈ ਯੂਰਪ ਦੇ ਵਿੱਚ? ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਰੇ ਅਪਡੇਟਸ ਸਮਝਣ ਦੀ ਕੋਸ਼ਿਸ਼ ਕਰਾਂਗੇ। ਜੇ ਪਹਿਲੀ ਵਾਰੀ ਚੈਨਲ ਦੇਖ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਸਟੱਡੀ visa ਨਾਲ ਜੁੜੇ ਸਾਰੇ ਅਪਡੇਟਸ ਅਸੀਂ ਰੈਗੂਲਰ ਇੰਟਰਵਲ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਯੂਰਪ ਦੇ ਕੰਟਰੀਜ਼ ਦੀ ਹੁਣ ਗੱਲ ਪਹਿਲਾਂ ਨਾਲੋਂ ਜ਼ਿਆਦਾ ਹੋ ਰਹੀ ਹੈ। ਤੇਈ ਲਾਸਟ ਦੀ ਗੱਲ ਕਰਾਂ ਜਾਂ ਚੌਵੀ ਦੇ ਸਟਾਰਟਿੰਗ ਦੀ ਗੱਲ ਕਰਾਂ, ਉਹਦਾ ਕੀ ਰੀਜ਼ਨ ਹੈ ਕਿ ਕੁਝ ਨਵੀਆਂ ਆਪਸ਼ਨਸ ਇਮਰਜ ਹੋ ਰਹੀਆਂ, ਕੁਝ ਪੋਜ਼ਿਟਿਵਿਟੀ ਦਿਖ ਰਹੀ ਹੈ?
ਦੇਖੋ ਜੀ, ਇਹ ਜਿਹੜੀ ਸਟੋਰੀ ਹੈ ਯੂਰਪ ਦੀ, ਇਹ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੇ ਵੀ ਮੇਰੇ ਸ਼ੋਅ ਕੱਢ ਕੇ ਦੇਖੋਗੇ ਕੋਈ ਯੂਰਪ ਦੇ, ਤੇ ਮੈਂ ਉਹਨਾਂ 'ਚ ਵੀ ਕਈ ਸ਼ੋਆਂ 'ਚ ਜ਼ਿਕਰ ਕੀਤਾ ਸੀ ਔਰ ਉਹ ਚੀਜ਼ਾਂ ਹੁਣ ਅਸਲੀਅਤ ਵੱਲ ਵਧ ਰਹੀਆਂ ਨੇ। ਔਰ ਦੂਜਾ ਕਾਰਨ ਇਹ ਵੀ ਹੈ ਕਿ ਕੈਨੇਡਾ, ਆਸਟ੍ਰੇਲੀਆ, ਯੂਕੇ ਸਾਰਿਆਂ ਨੇ ਆਪਣੇ ਰੂਲ ਵਗੈਰਾ ਸਿਸਟਮ ਚੇਂਜ ਕਰ ਦਿੱਤੇ ਆ। ਸੋ ਮੇਨਲੀ ਯੂਰਪ ਜਿਹੜਾ ਜੀ ਹਜੇ ਤੱਕ ਲੈਂਗੁਏਜ ਬਾਉਂਡ ਹੈ, ਅੱਜ ਵੀ ਹੈ ਲੈਂਗੁਏਜ ਬਾਉਂਡ। ਚਾਹੇ ਆਪਾਂ ਜਰਮਨੀ ਦੀ ਗੱਲ ਕਰ ਲਈਏ, ਸਪੇਨ ਦੀ ਕਰ ਲਈਏ, ਇਟਲੀ ਦੀ ਕਰ ਲਈਏ, ਇੱਥੇ ਬਹੁਤੀਆਂ ਚੀਜ਼ਾਂ ਉਹਨਾਂ ਦੀਆਂ ਆਪਣੀ ਲੋਕਲ ਭਾਸ਼ਾ 'ਚ ਹੁੰਦੀਆਂ ਨੇ। ਹੁਣ ਉਹ ਲੋਕਲ ਭਾਸ਼ਾ, ਲੋਕਲ ਤੇ ਸਟ੍ਰੈਸ ਉਹ ਕਿਤੇ ਨਾ ਕਿਤੇ ਘਟਣਾ ਸੀ, ਕਿਉਂਕਿ ਉਹਨਾਂ ਦੇ ਬਰਥ ਰੇਟ ਘੱਟ ਨੇ ਉਹਨਾਂ ਕੰਟਰੀਆਂ ਦੇ ਵਿੱਚ। ਸੋ ਉਹਨਾਂ ਨੂੰ ਇਮੀਗ੍ਰੇਸ਼ਨ ਕਿਤੇ ਨਾ ਕਿਤੇ ਅਸੈਪਟ ਕਰਨੀ ਪੈਣੀ ਹੈ। ਉਹੋ ਹੀ ਹੁਣ ਸਿਲਸਿਲਾ ਦਿਖ ਰਿਹਾ ਕੋਵਿਡ ਤੋਂ ਬਾਅਦ ਕਿ ਯੂਰਪ ਦੀਆਂ ਕੰਟਰੀਜ਼ ਬਹੁਤ ਜ਼ਿਆਦਾ ਐਗਰੈਸਿਵ ਹੋ ਰਹੀਆਂ ਨੇ। ਚਾਹੇ ਉਹ ਜਰਮਨੀ ਹੈ, ਉਹਦੇ 'ਚ ਵੀ visa ਸਕਸੈਸ ਰੇਟ ਬਹੁਤ ਸ਼ਾਨਦਾਰ ਚੱਲ ਰਿਹਾ, ਥੋੜਾ ਮਹਿੰਗਾ ਪੈਂਦਾ ਜਰਮਨੀ। ਉਸ ਤੋਂ ਬਾਅਦ ਫਿਨਲੈਂਡ ਹੈ, ਉਹ ਵੀ ਸ਼ੁਰੂ ਹੈ, ਸਵੀਡਨ ਸ਼ੁਰੂ ਹੈ, ਫਿਰ ਇੱਕ ਬਹੁਤ ਸ਼ਾਨਦਾਰ ਕੰਟਰੀ ਹੈ ਮਾਲਟਾ, ਉਹ ਵੀ ਬਹੁਤ ਜ਼ਬਰਦਸਤ ਤਰੀਕੇ ਚੱਲ ਰਹੀ ਹੈ। ਹੁਣ ਯੂਰਪ ਦੇ ਵਿੱਚ ਸਟੋਰੀ ਕੀ ਹੈ ਵੀ ਯੂਰਪ 'ਚ ਤਕਰੀਬਨ ਤਾਂ ਹੈਗੀਆਂ ਨੇ ਪੰਤਾਲੀ ਕੰਟਰੀਆਂ, ਪਰ ਹੁਣ ਇਹਦੇ ਵਿੱਚ ਸਤਾਈ ਕੰਟਰੀਆਂ ਦਾ ਇੱਕ ਸ਼ੈਨਗਨ ਗਰੁੱਪ ਹੈ ਔਰ ਉਹਦੇ ਵਿੱਚ ਹਜੇ ਦੋ ਹੋਰ ਐਡ ਹੋ ਜਾਣੀਆਂ ਆਉਣ ਵਾਲੇ ਮਹੀਨਿਆਂ ਦੇ ਵਿੱਚ, ਰੋਮਾਨੀਆ ਤੇ ਬਲਗੇਰੀਆ ਇਹਦੇ 'ਚ ਸ਼ਾਇਦ ਐਡ ਹੋਣ ਜਾ ਰਹੇ ਆ। ਤਾਂ ਬੈਟਰ ਹੈ ਵੀ ਆਪਣੇ ਵੀਜ਼ੇ ਟਾਈਮ ਨਾਲ ਕਢਾ ਲਓ। ਸੋ ਇਹ ਜਿਹੜੀਆਂ ਕੰਟਰੀਆਂ ਨੇ ਸਤਾਈ, ਇਹਨਾਂ ਦਾ ਇੱਕ ਸੁੱਖ ਕੀ ਹੁੰਦਾ ਹੈ ਕਿ ਇਹਨਾਂ ਚੋਂ ਕਿਸੇ ਵੀ ਕੰਟਰੀ 'ਚ ਤੁਸੀਂ visa ਲੈ ਕੇ ਜਾਂਦੇ ਹੋ, tourist visa ਵੀ ਲੈ ਕੇ ਜਾਂਦੇ ਹੋ, ਤਾਂ ਵੀ ਤੁਸੀਂ ਕਿਤੇ ਵੀ ਟਰੈਵਲ ਕਰ ਸਕਦੇ ਹੋ। ਔਰ ਜੇ ਤੁਸੀਂ ਕਿਤੇ ਵੀ ਸਟੂਡੈਂਟ visa ਤੇ ਜਾਂਦੇ ਹੋ ਤਾਂ ਉੱਥੇ ਜਾਣ ਤੋਂ ਬਾਅਦ ਤੁਹਾਡਾ ਇੱਕ ਰੈਜ਼ੀਡੈਂਟ ਕਾਰਡ ਬਣਦਾ ਮਹੀਨੇ ਡੇਢ 'ਚ। ਉਹ ਰੈਜ਼ੀਡੈਂਟ ਕਾਰਡ ਬਣਨ ਤੋਂ ਬਾਅਦ ਫਿਰ ਤੁਸੀਂ ਜਿੱਥੇ ਮਰਜ਼ੀ ਟਰੈਵਲ ਕਰ ਸਕਦੇ ਹੋ ਪੂਰੇ ਸ਼ੈਨਗਨ ਦੇ ਵਿੱਚ। ਮਤਲਬ ਜਰਮਨੀ ਗਿਆ ਬੱਚਾ ਪੜਨ, ਉਹ ਮਾਲਟਾ ਜਾਵੇ, ਇਟਲੀ ਜਾਵੇ, ਫਰਾਂਸ ਜਾਵੇ, ਸਪੇਨ ਜਾਵੇ, he don't need any visa. ਪੜ੍ਹਾਈ ਉਹਦੀ ਉੱਥੇ ਰਹੇਗੀ, ਉੱਦਾਂ ਘੁੰਮੇ ਫਿਰੇ ਜਿੱਦਾਂ ਮਰਜ਼ੀ।
ਹੁਣ ਇਹਦੇ ਵਿੱਚ ਮਾਲਟਾ ਜਿਹੜਾ ਕਿ ਸਭ ਤੋਂ ਜ਼ਿਆਦਾ ਸਕਸੈਸ ਰੇਟ ਦਿੰਦਾ ਹੈ ਵੀਜ਼ੇ ਦਾ, ਗੱਲ ਕਰੀਏ ਤਾਂ ਤਕਰੀਬਨ ਸੌ ਪਰਸੈਂਟ ਵਰਗਾ ਸਕਸੈਸ ਰੇਟ ਹੈ ਮਾਲਟਾ ਦੇ ਵਿੱਚ, ਔਰ ਸਭ ਤੋਂ ਜ਼ਿਆਦਾ ਬਜਟ ਦੇ ਵਿੱਚ ਹੈ, ਕਿਉਂਕਿ ਤੁਸੀਂ ਜਰਮਨੀ ਅਪਲਾਈ ਕਰਦੇ ਹੋ ਤਾਂ ਦਸ ਲੱਖ ਦਾ ਉੱਥੇ ਬਲੌਕ ਅਕਾਊਂਟ ਹੀ ਖੁੱਲਦਾ ਇਕੱਲਾ। ਫਿਰ ਉਸ ਤੋਂ ਇਲਾਵਾ ਤੁਸੀਂ ਆਪਣੀ ਫੀਸ ਦਿੰਦੇ ਹੋ, ਬਾਕੀ ਜਿਹੜੇ ਕਾਗਜ਼ਾਂ ਪੱਤਰਾਂ ਦੇ ਪੈਸੇ ਲਾਉਂਦੇ ਹੋ ਉਹ ਵੱਖਰੇ। ਔਰ ਮਾਲਟਾ ਦੇ ਵਿੱਚ ਦਸ ਲੱਖ 'ਚ ਸਾਰਾ ਕੁਝ ਹੀ ਹੋ ਜਾਂਦਾ ਹੈ। ਸਾਲ ਦੀ ਫੀਸ ਵੀ ਚਲੇ ਜਾਂਦੀ ਹੈ, ਬਲੌਕ ਅਕਾਊਂਟ ਦੀ ਲੋੜ ਨਹੀਂ ਹੈ, ਫਾਈਲਿੰਗ ਦਾ ਖਰਚਾ ਸਾਰਾ ਕੁਝ ਪਾ ਪੂ ਕੇ ਦਸ, ਗਿਆਰਾਂ, ਬਾਰਾਂ ਲੱਖ 'ਚ ਨਿਬੜ ਜਾਂਦਾ ਹੈ। ਮਤਲਬ ਜਰਮਨੀ ਦੇ ਮੁਕਾਬਲੇ ਤੇ ਅੱਧਾ ਹੀ ਪੈ ਜਾਂਦਾ ਹੈ। ਤੇ ਜਿਹੜੇ ਸਵੀਡਨ ਨੇ ਜਾਂ ਫਿਨਲੈਂਡ ਹੈ, ਇਹ ਵੀ ਕੰਟਰੀਆਂ ਲੈ ਰਹੀਆਂ ਨੇ, ਬਟ ਇਹਨਾਂ ਦੀ ਜਿਹੜੀ ਰਿਕਰੂਟਮੈਂਟ ਆ ਉਹ ਤਕਰੀਬਨ ਅੱਠ ਮਹੀਨੇ ਐਡਵਾਂਸ ਚੱਲਦੀ ਹੈ, ਕਿਉਂਕਿ ਉੱਥੇ ਹਜ਼ਾਰਾਂ ਦੇ ਵਿੱਚ ਇਹੋ ਜਿਹੇ ਸੀਟਾਂ ਨਹੀਂ ਬਣੀਆਂ, ਉਸ ਤਰੀਕੇ ਨਾਲ ਨਹੀਂ ਚੱਲ ਰਹੇ। ਸੋ ਸਤੰਬਰ ਇਨਟੇਕ ਦੀਆਂ ਐਡਮਿਸ਼ਨਾਂ ਜਨਵਰੀ ਤੱਕ ਚੱਲਣਗੀਆਂ, ਜਨਵਰੀ 'ਚ ਐਡਮਿਸ਼ਨਾਂ ਬੰਦ ਹੋ ਜਾਣਗੀਆਂ, ਉਹਨਾਂ ਦੇ ਫਿਰ ਐਡਮਿਸ਼ਨ ਪ੍ਰੋਸੈਸ ਚੱਲੂਗਾ ਤੇ ਸਤੰਬਰ 'ਚੋਂ ਬੱਚੇ ਜਾਣਗੇ। ਇਹ ਉਹਨਾਂ ਦਾ ਪ੍ਰੋਸੈਸ ਹੈ ਫਿਨਲੈਂਡ ਦਾ ਔਰ ਸਵੀਡਨ ਦਾ। ਸੋ ਤੁਹਾਨੂੰ ਉਹਨਾਂ ਲਈ ਅੱਠ ਕੁ ਮਹੀਨੇ ਐਡਵਾਂਸ ਚੱਲਣਾ ਪੈਂਦਾ। ਇਸ ਲਈ ਜਿਹੜਾ ਬੈਸਟ ਸਿਸਟਮ ਫਿੱਟ ਬੈਠਦਾ ਉਹ ਬੈਠਦਾ ਮਾਲਟਾ ਦੇ ਵਿੱਚ। ਸੋ ਫਟਾਫਟ ਫਾਈਲ, ਫਟਾਫਟ visa, ਫਟਾਫਟ ਟਰੈਵਲ। ਔਰ ਇਹ ਜਿਹੜਾ visa ਹੈ ਇਹ ਤੁਹਾਨੂੰ ਐਕਸੈਸ ਦੇ ਦਿੰਦਾ ਹੈ ਕਿ ਤੁਸੀਂ ਬਾਕੀ ਦੀਆਂ ਛੱਬੀ ਸ਼ੈਨਗਨ ਕੰਟਰੀ ਜਿੰਨਾ ਚ ਮਰਜ਼ੀ ਜਾ ਕੇ ਜਦੋਂ ਮਰਜ਼ੀ ਘੁੰਮ ਫਿਰ ਸਕਦੇ ਹੋ। ਕੰਮ ਤੁਹਾਨੂੰ ਮਾਲਟਾ 'ਚ ਕਰਨਾ ਹੈ, ਪੜ੍ਹਨਾ ਤੁਹਾਨੂੰ ਮਾਲਟਾ 'ਚ ਹੈ। ਅਗਰ ਤੁਸੀਂ ਉੱਧਰ ਜਾਣਾ ਚਾਹੁੰਦੇ ਹੋ ਪਰਮਾਨੈਂਟਲੀ, ਫਿਰ ਤੁਹਾਨੂੰ ਦੁਬਾਰਾ ਆਪਣਾ visa ਇੱਕ ਵਾਰੀ ਲੈਣਾ ਪਊਗਾ ਔਰ ਤੁਸੀਂ ਆਪਣੇ ਕੋਰਸ ਨੂੰ, ਸਟੱਡੀ ਨੂੰ ਵੀ ਸਵਿਚ ਕਰ ਸਕਦੇ ਹੋ, ਜਾਂ ਤੁਹਾਨੂੰ ਉੱਥੋਂ ਕੋਈ work ਪਰਮਿਟ ਦੀ ਆਪਸ਼ਨ ਮਿਲ ਜਾਂਦੀ ਹੈ ਤੇ ਤੁਸੀਂ ਉੱਥੇ ਜਾ ਕੇ work visa ਅਪਲਾਈ ਕਰ ਸਕਦੇ ਹੋ। ਪੁਰਤਗਾਲ 'ਚ ਕਰ ਸਕਦੇ ਹੋ, ਇਟਲੀ 'ਚ ਕਰ ਸਕਦੇ ਹੋ, ਫਰਾਂਸ 'ਚ ਕਰ ਸਕਦੇ ਹੋ, ਸਪੇਨ 'ਚ ਕਰ ਸਕਦੇ ਹੋ। ਇੱਦਾਂ ਦੀਆਂ ਬਹੁਤ ਸਾਰੀਆਂ ਆਪਸ਼ਨਸ ਤੁਸੀਂ ਹਾਸਲ ਕਰ ਸਕਦੇ ਹੋ।
ਸੋ ਮਾਲਟਾ ਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਹੈ? ਸਟੂਡੈਂਟ ਖੁਸ਼ ਨੇ?
ਸ਼ਾਨਦਾਰ ਹੈ, ਸ਼ਾਨਦਾਰ ਬਹੁਤ।
ਉਸ ਤੋਂ ਉੱਥੇ ਪਹੁੰਚ ਕੇ ਤੁਹਾਡੇ ਨਾਲ ਗੱਲ ਹੁੰਦੀ ਹੈ?
ਦੇਖੋ ਜੀ, ਜਿਹੜਾ ਬੱਚਾ ਸਿੰਗਾਪੁਰ ਜਾਂਦਾ ਸੀ, ਜਿਹੜਾ ਬੱਚਾ ਸਾਈਪਰਸ ਜਾਂਦਾ ਸੀ, ਜਿਹੜਾ ਬੱਚਾ ਹੋਰ ਛੋਟੀਆਂ ਕੰਟਰੀਆਂ 'ਚ ਜਾਂਦਾ ਸੀ, ਉਹ ਸਾਰੇ ਬੱਚਿਆਂ ਲਈ ਅੱਜ ਦੀ ਡੇਟ 'ਚ ਮਾਲਟਾ ਇੱਕ ਹੈਵਨ ਹੈ। ਉਹ ਉਹਦਾ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਇੰਗਲਿਸ਼ ਸਪੀਕਿੰਗ ਕੰਟਰੀ ਹੈ। ਪੂਰੇ ਸ਼ੈਨਗਨ ਦੇ ਵਿੱਚ ਉਹ ਇਕੱਲੀ ਕੰਟਰੀ ਹੈ ਜਿੱਥੇ ਇੰਗਲਿਸ਼ ਇੱਕ ਤਰ੍ਹਾਂ ਦੀ ਫਸਟ ਲੈਂਗੁਏਜ ਹੈ। ਉਹਨਾਂ ਦੀ ਆਪਣੀ ਲੈਂਗੁਏਜ ਮਾਲਟੀਜ਼ ਵੀ ਹੈਗੀ ਹੈ, ਬਟ ਉਹ ਕੰਟਰੀ ਇੱਕ ਟੂਰਿਜ਼ਮ ਸਪੌਟ ਹੈ। ਜਿੱਦਾਂ ਇੰਡੀਆ 'ਚ ਗੋਆ ਹੈ, ਸਾਰੀਆਂ ਸਟੇਟਾਂ ਉੱਥੇ ਜਾਂਦੀਆਂ ਨੇ, ਸੋ ਉੱਦਾਂ ਹੀ ਉਹ ਮਾਲਟਾ ਇੱਕ ਇੱਦਾਂ ਦਾ ਟੂਰਿਜ਼ਮ ਸਪੌਟ ਹੈ ਕਿ ਉੱਥੇ ਸਾਰਾ ਸ਼ੈਨਗਨ, ਸਾਰਾ ਯੂਰਪ ਆਉਂਦਾ ਹੈ ਹੌਲੀਡੇਜ਼ ਲਈ। ਇਸ ਕਰਕੇ ਉਹਨਾਂ ਦੀਆਂ ਭਾਸ਼ਾਵਾਂ ਅਲੱਗ ਹੋਣ ਦੇ ਕਰਕੇ ਉੱਥੇ ਜਿਹੜੀ ਮੇਜਰਲੀ ਬੋਲੀ ਜਾਣ ਵਾਲੀ ਲੈਂਗੁਏਜ ਹੈ ਉਹ ਇੰਗਲਿਸ਼ ਹੈ। ਸੋ ਜਦੋਂ ਬੱਚਾ ਇੱਥੋਂ ਜਾਊਗਾ, ਉਹਨੂੰ ਜੌਬ ਲੱਭਣ 'ਚ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇੰਗਲਿਸ਼ ਆਪਣੇ ਬੱਚਿਆਂ ਨੂੰ ਆਉਂਦੀ ਹੁੰਦੀ ਹੈ। ਲੇਕਿਨ ਇਹਨਾਂ ਬੱਚਿਆਂ ਨੂੰ ਜਰਮਨੀ 'ਚ ਜਾ ਕੇ ਪ੍ਰੋਬਲਮ ਆਉਂਦੀ ਹੈ, ਇਹਨਾਂ ਬੱਚਿਆਂ ਨੂੰ ਫਰਾਂਸ 'ਚ ਜਾ ਕੇ ਪ੍ਰੋਬਲਮ ਆਉਂਦੀ ਹੈ। ਕਿਤੇ ਨਾ ਕਿਤੇ ਜੌਬ ਲੱਭਣ 'ਚ ਹਾਰਡ ਲੱਗੂਗਾ ਇਹਨਾਂ ਨੂੰ, ਬਟ ਉੱਥੇ ਇਹ ਮਸਲਾ ਉਹਨਾਂ ਦਾ ਬਹੁਤ ਜ਼ਿਆਦਾ ਸੌਖਾ ਰਹੂਗਾ। ਸੋ ਅੱਜ ਦੀ ਡੇਟ 'ਚ ਅਗਰ ਕੋਈ ਯੂਰਪ ਵੱਲ ਦੇਖਦਾ ਹੈ, ਸ਼ੈਨਗਨ ਵੱਲ ਦੇਖਦਾ ਹੈ, ਤਾਂ Malta is the best place to enter. ਔਰ ਦੂਸਰੇ ਵੱਡੇ ਬੈਨੀਫਿਟ ਆ ਹੋ ਜਾਂਦੇ ਕਿ ਤੁਸੀਂ ਤਕਰੀਬਨ ਪੰਜ ਕੁ ਸਾਲ, ਛੇ ਸਾਲ ਦੇ ਵਿੱਚ ਆਪਣੀ ਰੈਜ਼ੀਡੈਂਸੀ ਲੈ ਸਕਦੇ ਹੋ। ਔਰ ਪਲੱਸ ਕਿਉਂਕਿ ਤੁਹਾਡੇ ਕੋਲ ਸਤਾਈ ਕੰਟਰੀਆਂ ਦਾ ਐਕਸੈਸ ਮਿਲਿਆ, ਤਾਂ ਤੁਸੀਂ ਸਮਝ ਲਓ ਵੀ ਸਤਾਈ ਨੂੰ ਚਾਰ ਨਾਲ ਗੁਣਾ ਕਰ ਲਓ, ਹਰ ਕੰਟਰੀ 'ਚ ਚਾਰ ਤਰੀਕੇ ਦਾ ਪੀਆਰ ਲੈਣ ਦੇ ਹੁੰਦੇ ਹੀ ਹੈ। ਸੋ ਤੁਹਾਡੇ ਕੋਲ ਇੱਕ ਸੌ ਦਸ ਵੀਹ ਤਰੀਕੇ ਹੋ ਜਾਂਦੇ ਆ ਜਿਹਦੇ ਨਾਲ ਤੁਸੀਂ ਆਪਣੀ ਪੀਆਰ ਨੂੰ ਪੋਸੀਬਲ ਕਰ ਸਕਦੇ ਹੋ। ਸੈਟਲਮੈਂਟ ਤੁਹਾਨੂੰ ਮਿਲੂਗੀ ਮਿਲੂਗੀ, ਤੁਹਾਨੂੰ ਯੂ ਟਰਨ ਨਹੀਂ ਲੈਣਾ ਪਊਗਾ ਜ਼ਿੰਦਗੀ 'ਚ।
ਸੋ ਕੰਵਰ ਸਾਹਿਬ, ਜਿਵੇਂ ਪਹਿਲਾਂ ਆਪਾਂ ਕੈਨੇਡਾ ਵਾਸਤੇ ਕਹਿੰਦੇ ਸੀ ਕਿ ਕੈਨੇਡਾ ਨੂੰ ਬਹੁਤ ਲੋੜ ਹੈ ਤਾਂ ਕੈਨੇਡਾ ਵੀਜ਼ੇ ਦੇ ਰਿਹਾ, ਕਿਤੇ ਨਾ ਕਿਤੇ ਹੁਣ ਯੂਰਪ 'ਚ ਵੀ ਉਹੀ ਸੀਨ ਕਲੀਅਰਲੀ ਦਿਖ ਰਿਹਾ, ਇਸ ਕਰਕੇ ਉਹ ਉਹਨਾਂ ਦੇ ਐਕਸ਼ਨਸ 'ਚ ਵੀ ਦਿਖ ਰਿਹਾ।
ਬਿਲਕੁਲ ਦਿਖ ਰਿਹਾ ਜੀ, ਔਰ ਉਹ ਲੱਗੇ ਹੋਏ ਨੇ, ਬਟ ਉਹਨਾਂ ਦੀਆਂ ਆਪਣੀਆਂ ਰਿਸਟ੍ਰਿਕਸ਼ਨਸ ਨੇ। ਜਿੱਦਾਂ ਜਰਮਨੀ, ਜੇ ਤੁਸੀਂ ਜਰਮਨ ਲੈਂਗੁਏਜ ਪੜ੍ਹਦੇ ਹੋ ਤੁਹਾਨੂੰ ਫ੍ਰੀ ਪੜ੍ਹਾਉਂਦਾ ਹੈ, ਜੇ ਤੁਸੀਂ ਇੰਗਲਿਸ਼ 'ਚ ਪੜ੍ਹਦੇ ਹੋ ਤੁਹਾਨੂੰ ਫੀਸ ਦੇ ਕੇ ਪੜ੍ਹਨਾ ਪੈਂਦਾ ਹੈ। ਉਹ ਡੋਰ ਖੁੱਲ੍ਹ ਰਹੇ ਨੇ ਹੌਲੀ ਹੌਲੀ, ਜਰਮਨੀ ਦੇ ਵੀ ਖੁੱਲ੍ਹ ਰਹੇ ਨੇ, ਬਾਕੀ ਕੰਟਰੀਆਂ, ਫਰਾਂਸ ਨੇ ਵੀ ਹੁਣ ਪੋਸਟ ਸਟੱਡੀ work visa ਪਿੱਛੇ ਜੇ ਵਧਾਤਾ, ਫਿਨਲੈਂਡ ਨੇ post study work visa launch ਕਰਤਾ ਕਿ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਪੜ੍ਹੂਗਾ ਬਾਅਦ ਚੋਂ ਸਾਲ ਸਾਲ ਦੋ ਦੋ ਸਾਲ ਕੰਮ ਕਰ ਸਕਦੇ ਨੇ। ਸੋ ਆਹ ਬੈਨੀਫਿਟ ਤੁਹਾਨੂੰ ਮਿਲ ਰਹੇ ਨੇ ਔਰ ਯੂਰਪ ਡੈਫੀਨੇਟਲੀ ਖੁੱਲ੍ਹਣਾ, ਬਟ ਅੱਜ ਦੇ ਟਾਈਮ 'ਚ ਜਿਹੜਾ ਸਭ ਤੋਂ ਈਜ਼ੀ ਪੁਆਇੰਟ ਹੈ ਉਹ ਤੁਹਾਡੇ ਲਈ ਮਾਲਟਾ।
ਸੋ ਦੋ ਮੇਨ ਪੈਰਾਮੀਟਰ ਤੇ ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਦੁਬਾਰਾ ਸਮ ਅਪ ਕਰ ਦਿਓ ਸਾਰੀਆਂ ਚੀਜ਼ਾਂ, ਇੱਕ ਤਾਂ ਬਜਟ, ਇੱਕ ਇੰਗਲਿਸ਼ ਦੀ ਜਿਹੜੀ ਐਲੀਜੀਬਿਲਟੀ ਹੈ।
ਦੇਖੋ, ਮਾਲਟਾ ਦੀ ਗੱਲ ਕਰਦਾ ਮੈਂ, ਸਿੰਪਲ ਹੋ ਰਹੂਗਾ ਕਿਉਂਕਿ ਦੂਜੀਆਂ ਕੰਟਰੀਆਂ ਤੁਹਾਡੇ ਕੋਲ ਕਿਤੇ ਨਾ ਕਿਤੇ ਆਈਲੈਟਸ ਮੰਗਣਗੀਆਂ, ਮਾਲਟਾ ਦੇ ਵਿੱਚ ਆਪਾਂ ਨੂੰ ਆਈਲੈਟਸ ਦੀ ਲੋੜ ਨਹੀਂ। ਬਜਟ ਦੀ ਗੱਲ ਕਰਾਂਗੇ ਆਪਾਂ, ਕਿਸੇ ਨਾਲੋਂ ਵੀ ਆਪਾਂ ਨੂੰ ਸਸਤਾ ਪਊਗਾ ਮਾਲਟਾ। ਜਿੱਦਾਂ ਮੈਂ ਦੱਸਿਆ, ਦਸ ਤੋਂ ਬਾਰਾਂ ਲੱਖ ਦੇ ਵਿੱਚ ਤੁਹਾਡੀ ਸਾਲ ਦੀ ਫੀਸ ਤੇ ਫਾਈਲ ਦੇ ਉੱਤਲੇ ਖਰਚੇ ਸਾਰਾ ਕੁਝ ਨਿਬੜ ਜਾਂਦਾ ਹੈ ਔਰ ਆਰਾਮ ਨਾਲ ਸੁੱਖੀ ਸਾਂਦੀ ਤੁਸੀਂ ਵਧੀਆ ਤਰੀਕੇ ਨਾਲ ਪਹੁੰਚਦੇ ਹੋ।
ਓਵਰਆਲ ਪ੍ਰੋਸੈਸਿੰਗ ਕਿੰਨੀ ਕੁ ਦੇਰ 'ਚ ਹੋ ਜਾਂਦੀ?
ਡੇਢ ਡੇਢ ਤੋਂ ਦੋ ਮਹੀਨੇ ਮੈਕਸਿਮਮ।
ਸੋ ਸਟੂਡੈਂਟਸ, ਇੱਕ ਨਵੀਂ ਆਪਸ਼ਨ ਹੈ, ਜ਼ਰੂਰ ਇਹਨੂੰ ਐਕਸਪਲੋਰ ਕਰੋ। ਇਸ ਤੋਂ ਇਲਾਵਾ ਵੀ ਜਿਵੇਂ ਜਿਵੇਂ ਨਵੀਆਂ ਆਪਸ਼ਨਸ ਆਉਣਗੀਆਂ, ਅਸੀਂ ਇਸ ਚੈਨਲ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਦੋਸਤੋ, ਦੋ ਹਜ਼ਾਰ ਚੌਵੀ visa ਸੈਸ਼ਨ ਸਾਲ ਚੜ੍ਹਦੇ ਹੀ ਤਿੰਨੋਂ ਵੱਡੀਆਂ ਕੰਟਰੀਜ਼ ਆਪਣੇ ਕਾਨੂੰਨ ਬਦਲ ਚੁੱਕੀਆਂ ਨੇ, ਕੈਨੇਡਾ, ਯੂਕੇ, ਆਸਟ੍ਰੇਲੀਆ। ਸੋ ਕਿੱਦਾਂ ਹੁਣ ਤੁਸੀਂ ਆਪਣਾ visa ਹਾਸਲ ਕਰ ਸਕਦੇ ਹੋ ਦੋ ਹਜ਼ਾਰ ਚੌਵੀ ਦੇ ਵਿੱਚ, ਇਸ ਸੈਸ਼ਨ ਦੇ ਵਿੱਚ ਇਹੀ ਡਿਸਕਸ ਹੋਏਗਾ। ਇਸ ਸੈਸ਼ਨ 'ਚ ਜ਼ਰੂਰੀ ਨਹੀਂ ਹੈ ਤੁਸੀਂ ਸਾਡੇ ਕੋਲੋਂ ਅਪਲਾਈ ਕਰੋ, ਅਪਲਾਈ ਉੱਥੇ ਕਰੋ ਜਿੱਥੇ ਤੁਹਾਡਾ ਵਿਸ਼ਵਾਸ ਹੈ, ਪਰ ਇਹ ਸੈਸ਼ਨ ਅਟੈਂਡ ਕਰੋ ਤਾਂ ਕਿ ਤੁਸੀਂ ਸਹੀ ਕਾਨੂੰਨ ਨੂੰ ਸਮਝ ਸਕੋ ਤੇ ਉਹਦੇ ਅਕੋਰਡਿੰਗ ਆਪਣੇ ਡਿਸੀਜਨਸ ਲੈ ਸਕੋ। ਟੀਮ ਨੂੰ ਕਾਲ ਕਰਕੇ ਆਪਣੀਆਂ ਅਪਾਇੰਟਮੈਂਟਸ ਤੁਸੀਂ ਦਿੱਤੀ ਗਈ ਡੇਟਸ ਦੇ ਅਨੁਸਾਰ ਬਣਾ ਸਕਦੇ ਹੋ। ਸੋ ਅੱਠ ਜਨਵਰੀ ਨੂੰ ਅੰਮ੍ਰਿਤਸਰ, ਨੌ ਨੂੰ ਮਿਲਾਂਗੇ ਜਲੰਧਰ, ਦਸ ਤਰੀਕ ਨੂੰ ਗੁਰਦਾਸਪੁਰ ਤੇ ਗਿਆਰਾਂ ਨੂੰ ਜੰਮੂ ਆਫਿਸ, ਬਾਰਾਂ ਤਰੀਕ ਨੂੰ ਹੁਸ਼ਿਆਰਪੁਰ ਤੇ ਤੇਰਾਂ ਨੂੰ ਮੋਗਾ ਆਫਿਸ ਮਿਲਾਂਗੇ। ਸੋ ਪੰਦਰਾਂ ਨੂੰ ਮਿਲਾਂਗੇ ਲੁਧਿਆਣੇ, ਸੋਲਾਂ ਨੂੰ ਮਿਲਾਂਗੇ ਬਠਿੰਡੇ, ਸਤਾਰਾਂ ਨੂੰ ਮਿਲਾਂਗੇ ਪਟਿਆਲੇ ਸ਼ਹਿਰ ਤੇ ਅਠਾਰਾਂ ਤਰੀਕ ਨੂੰ ਮੋਹਾਲੀ ਆਫਿਸ। ਇਸ ਤੋਂ ਬਾਅਦ ਸੈਮੀਨਾਰ ਐਂਟਰ ਹੋਊਗਾ ਸਾਡੇ ਹਰਿਆਣੇ ਦੇ ਵਿੱਚ। ਸੋ ਉੱਨੀ ਤਰੀਕ ਨੂੰ ਅੰਬਾਲੇ, ਵੀਹ ਨੂੰ ਮਿਲਾਂਗੇ ਕਰਨਾਲ, ਇੱਕੀ ਨੂੰ ਕੁਰੂਕਸ਼ੇਤਰ ਤੇ ਬਾਈ ਨੂੰ ਕੈਥਲ, ਤੇਈ ਨੂੰ ਦਿੱਲੀ ਹੋ ਕੇ ਫਿਰ ਮਿਲਾਂਗੇ ਗੁਜਰਾਤ ਚੌਵੀ ਤਰੀਕ ਨੂੰ। ਸੋ ਟੀਮ ਨਾਲ ਆਪਣੀ ਅਪਾਇੰਟਮੈਂਟ ਅੱਜ ਹੀ ਫਿਕਸ ਕਰੋ, ਕਾਲ ਕਰੋ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।